ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾਣਾਂਗੇ ਘਰ ਦੇ ਵਿੱਚ ਨਿੰਬੂ ਦਾ ਖੱਟਾ ਮਿੱਠਾ ਅਚਾਰ ਤਿਆਰ ਕਰਨ ਦਾ ਕਿਹੜਾ ਤਰੀਕਾ ਹੈ ਕਿ ਅਚਾਰ ਸਾਡਾ ਸਾਲੋ ਸਾਲ ਖਰਾਬ ਨਾ ਹੋਵੇ ਤੇ ਅਚਾਰ ਬਣਾਉਂਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਇਸ ਅਚਾਰ ਨੂੰ ਬਣਾਉਣ ਦੇ ਲਈ ਮੈਂ ਅੱਧਾ ਕਿਲੋ ਕਾਗਜ਼ੀ ਨਿੰਬੂ ਲਏ ਆ। ਕਾਗਜ਼ੀ ਨਿੰਬੂ ਇਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹਨਾਂ ਦੀ ਜਿਹੜੀ ਛਿਲਕ ਆ ਉਹ ਪਤਲੀ ਹੁੰਦੀ ਆ, ਕਾਗਜ਼ ਦੀ ਤਰ੍ਹਾਂ ਹੁੰਦੀ ਆ। ਵੈਸੇ ਤਾਂ ਤੁਸੀਂ ਕਿਸੇ ਵੀ ਨਿੰਬੂ ਦਾ ਅਚਾਰ ਜਿਹੜਾ ਬਣਾ ਸਕਦੇ ਹੋ, ਪਰ ਇਹ ਕਾਗਜ਼ੀ ਨਿੰਬੂ ਜਿਹੜੇ ਆ ਉਹ ਜਲਦੀ ਬਣ ਕੇ ਰੈਡੀ ਹੋ ਜਾਂਦੇ ਆ, ਜਲਦੀ ਗਲ ਜਾਂਦੇ ਆ। ਤੇ ਜ਼ਿਆਦਾਤਰ ਤੁਸੀਂ ਪੀਲੇ ਰੰਗ ਵਾਲੇ ਹੀ ਕਾਗਜ਼ੀ ਨਿੰਬੂ ਲਿਓ, ਇਹ ਬਹੁਤ ਵਧੀਆ ਹੁੰਦੇ, ਇਹਨਾਂ ਦਾ ਅਚਾਰ ਬਹੁਤ ਜਲਦੀ ਬਣ ਜਾਂਦਾ ਵਾ। ਤੇ ਇਹਨਾਂ ਨੂੰ ਨਾ ਮੈਂ ਚੰਗੀ ਤਰ੍ਹਾਂ ਧੋ ਲਿਆ, ਧੋਣ ਦੇ ਬਾਅਦ ਸੁੱਕੇ ਕੱਪੜੇ ਦੇ ਨਾਲ ਇਹਨਾਂ ਨੂੰ ਪੂੰਝ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਕੱਟ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡੇ ਜਿਹੜੇ ਹੱਥ ਆ ਉਹ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ। ਤੇ ਇਹਦੇ ਜਿਹੜੇ ਬੀ ਆ ਨਾ, ਇਹ ਆਪਾਂ ਨਾਲ ਹੀ ਕੱਢ ਦਿਆਂਗੇ ਕਿਉਂਕਿ ਬੀ ਸਾਡੇ ਕਿਤੇ ਕੰਮ ਨਹੀਂ ਆਉਣੇ, ਬਾਅਦ ਦੇ ਵਿੱਚ ਵੀ ਇਹਨਾਂ ਨੂੰ ਕੱਢ ਕੇ ਸੁੱਟਣਾ ਹੀ ਆ, ਇਸ ਕਰਕੇ ਨਾਲ ਦੀ ਨਾਲ ਹੀ ਕੱਢ ਦਿਆਂਗੇ। ਤੇ ਇਹਨੂੰ ਮੈਂ ਨਾ ਛੋਟੇ ਛੋਟੇ ਪੀਸਸ ਦੇ ਵਿੱਚ ਹੀ ਕੱਟ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਅਚਾਰ ਦੀਆਂ ਵੱਡੀਆਂ ਫਾੜੀਆਂ ਵੀ ਕੱਟ ਕਰ ਸਕਦੇ ਹੋ, ਪਰ ਮੈਂ ਛੋਟੀਆਂ ਫਾੜੀਆਂ ਹੀ ਰੱਖ ਰਹੀ ਹਾਂ ਕਿਉਂਕਿ ਕਈ ਵਾਰੀ ਛੋਟੀ ਫਾੜੀ ਚਾਹੀਦੀ ਹੁੰਦੀ ਹੈ ਤੇ ਪੂਰੀ ਵੱਡੀ ਫਾੜੀ ਜਿਹੜੀ ਆ ਉਹ ਵੇਸਟ ਕਰ ਦਿੱਤੀ ਜਾਂਦੀ ਹੈ ਜਾਂ ਇੱਧਰ ਉੱਧਰ ਭਾਂਡਿਆਂ ਤੇ ਪਈ ਰਹਿੰਦੀ ਹੈ ਫਿਰ। ਇਸ ਕਰਕੇ ਪਹਿਲਾਂ ਹੀ ਛੋਟੀਆਂ ਫਾੜੀਆਂ ਜਿਹੜੀਆਂ ਏ ਉਹ ਕੱਟ ਕਰ ਲਓ, ਬਾਕੀ ਤੁਹਾਡੀ ਮਰਜ਼ੀ ਆ, ਹੈ ਨਾ। ਤੇ ਇਸ ਤਰ੍ਹਾਂ ਆਪਾਂ ਸਾਰੇ ਨਿੰਬੂ ਜਿਹੜੇ ਆ ਉਹ ਕੱਟ ਕਰ ਲਵਾਂਗੇ। ਜੇ ਤੁਸੀਂ ਇਸ ਅਚਾਰ ਨੂੰ ਠੰਡ ਦੇ ਮੌਸਮ ਦੇ ਵਿੱਚ ਬਣਾ ਰਹੇ ਹੋ ਤਾਂ ਇਹਨੂੰ ਬਣਨ ਨੂੰ ਸਮਝ ਲਓ ਵੀਹ ਤੋਂ ਪੱਚੀ ਦਿਨ ਆਰਾਮ ਨਾਲ ਲੱਗ ਜਾਣੇ ਆ। ਜੇ ਤੁਸੀਂ ਗਰਮੀ ਦੇ ਮੌਸਮ ਦੇ ਵਿੱਚ ਬਣਾ ਰਹੇ ਹੋ ਤਾਂ ਦਸ ਤੋਂ ਬਾਰਾਂ ਦਿਨ ਦੇ ਵਿੱਚ ਇਹ ਅਚਾਰ ਬਣ ਕੇ ਰੈਡੀ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਜੀ ਆਪਾਂ ਸਾਰੇ ਨਿੰਬੂ ਜਿਹੜੇ ਆ ਉਹ ਕੱਟ ਕਰ ਲਏ ਆ। ਇਹ ਅੱਧਾ ਕਿਲੋ ਦੇ ਕਰੀਬ ਨਿੰਬੂ ਹੈਗੇ ਆ ਤੇ ਇਹਨਾਂ ਨੂੰ ਇੰਨੇ ਇਹ ਮਤਲਬ ਕੱਟ ਕਰਨ ਤੋਂ ਬਾਅਦ ਇੰਨੀ ਕੁਆਂਟੀਟੀ ਸਾਡੇ ਕੋਲੇ ਬਣ ਕੇ ਰੈਡੀ ਹੋਈ ਆ। ਹੁਣ ਆਪਾਂ ਇਹਦੇ ਉੱਪਰ ਨਾ ਲੂਣ ਲਗਾ ਦਾਂਗੇ। ਜਿੰਨਾ ਤੁਸੀਂ ਅਚਾਰ ਦੇ ਵਿੱਚ ਲੂਣ ਪਾਉਣਾ ਵਾ, ਮੈਂ ਇੱਥੇ ਅੱਧਾ ਕਿਲੋ ਨਿੰਬੂ ਦੇ ਵਿੱਚ ਦੋ ਚਮਚ ਲੂਣ ਦੇ ਐਡ ਕਰ ਰਹੀ ਹਾਂ, ਉਹ ਇਸੇ ਸਟੇਜ ਤੇ ਹੀ ਪਾ ਦੇਣਾ ਵਾ। ਤੇ ਕਿਉਂਕਿ ਲੂਣ ਜਿਹੜਾ ਹੈ ਉਹ ਨਿੰਬੂਆਂ ਨੂੰ ਚੰਗੀ ਤਰ੍ਹਾਂ ਗਾਲ ਦਿੰਦਾ ਵਾ, ਇਸ ਕਰਕੇ ਆਪਾਂ ਸਾਰਾ ਜਿੰਨਾ ਵੀ ਲੂਣ ਆ ਇੱਥੇ ਹੀ ਪਾ ਦੇਣਾ ਵਾ। ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਤੇ ਦਿਨ ਦੇ ਵੇਲੇ ਇਹਨੂੰ ਨਾ ਆਪਾਂ ਧੁੱਪੇ ਰੱਖਣਾ ਵਾ, ਧੁੱਪ ਲਵਾਉਣੀ ਆ। ਤੇ ਸਵੇਰੇ ਸ਼ਾਮ ਤੁਸੀਂ ਇਸ ਤਰ੍ਹਾਂ ਇਹਨੂੰ ਹਿਲਾਉਣਾ ਜ਼ਰੂਰ ਆ। ਤੁਸੀਂ ਚਾਹੋ ਤਾਂ ਇਹਨੂੰ ਉਸੇ ਹੀ ਭਾਂਡੇ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਯਾਨੀ ਕਿ ਕੱਚ ਦੇ ਬਰਤਮਾਨ ਦੇ ਵਿੱਚ। ਚਾਰ ਦਿਨ ਹੋ ਗਏ ਆ ਇਸ ਤਰ੍ਹਾਂ ਨਿੰਬੂਆਂ ਨੂੰ ਰੱਖੇ ਨੂੰ। ਤੇ ਅੱਜ ਮੈਂ ਇੱਕ ਮਸਾਲਾ ਬਣਾ ਰਹੀ ਹਾਂ ਜਿਸ ਦੇ ਵਿੱਚ ਜੀਰਾ ਲਿਆ ਏ, ਸੌਂਫ, ਧਨੀਏ ਦੇ ਦਾਣੇ ਲਏ ਆ, ਸੁੱਕਾ ਧਨੀਆ ਜਿਹਨੂੰ ਕਹਿ ਸਕਦੇ ਆ, ਦੋ ਵੱਡੀਆਂ ਕਾਲੀਆਂ ਇਲਾਇਚੀਆਂ, ਜਵਿੱਤਰੀ ਦਾ ਫੁੱਲ ਆ, ਬਿਲਕੁਲ ਜਵਿੱਤਰੀ ਦਾ ਫੁੱਲ ਪੂਰਾ ਨਹੀਂ ਐਡ ਕੀਤਾ, ਉਹਦਾ ਚੌਥਾ ਹਿੱਸਾ ਪਾਇਆ ਥੋੜ੍ਹਾ ਜਿਹਾ, ਮਤਲਬ ਦੋ ਹਰੀਆਂ ਇਲਾਇਚੀਆਂ ਤਾਂ ਕਿ ਸਾਡਾ ਮਸਾਲਾ ਬਹੁਤ ਜ਼ਿਆਦਾ ਗਰਮ ਨਾ ਹੋਵੇ। ਤੇ ਦੋ ਤੇਜ ਪੱਤੇ ਇਸ ਤਰ੍ਹਾਂ ਤੋੜ ਕੇ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਈਏ ਤਿੰਨ ਚਾਰ ਲੌਂਗ ਐਡ ਕਰ ਦਿੱਤੇ ਆ। ਤੇ ਇਸ ਮਸਾਲੇ ਨੂੰ ਨਾ ਅਸੀਂ ਥੋੜਾ ਜਿਹਾ ਭੁੰਨ ਲਵਾਂਗੇ, ਹਲਕਾ ਜਿਹਾ ਰੋਸਟ ਕਰ ਲਾਂਗੇ। ਇਹਦੇ ਚੋਂ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜੇਗੀ ਤੇ ਮੋਇਸਚਰ ਖਤਮ ਹੋ ਜਾਏਗਾ। ਫਿਰ ਠੰਡਾ ਹੋਣ ਤੇ ਆਪਾਂ ਮਿਕਸੀ ਜਾਰ 'ਚ ਐਡ ਕਰ ਲਾਂਗੇ। ਤੇ ਇੱਕ ਚਮਚ ਮੈਂ ਅਜਵਾਇਣ, ਇਹ ਵੀ ਮੈਂ ਹਲਕੀ ਦਰਦਰੀ ਜਿਹੀ ਰੋਸਟ ਕਰਕੇ ਮਤਲਬ ਪਾਈ ਆ, ਭੁੰਨ ਕੇ ਪਾਈ ਆ। ਇਸ ਦੇ ਬਾਅਦ ਇਹਦਾ ਆਪਾਂ ਬਰੀਕ ਪਾਊਡਰ ਬਣਾ ਲਿਆ। ਨਿੰਬੂ ਦੇ ਖੱਟੇ ਮਿੱਠੇ ਅਚਾਰ ਦੇ ਵਿੱਚ ਤੁਸੀਂ ਮਸਾਲਾ ਬਰੀਕ ਰੱਖਣਾ ਹੈ, ਅੰਬ ਦੇ ਅਚਾਰ ਦੇ ਵਿੱਚ ਮਸਾਲਾ ਅਸੀਂ ਦਰਦਰਾ ਰੱਖਦੇ ਹਾਂ। ਚਾਰ ਦਿਨ ਹੋ ਗਏ ਸੀ, ਤੁਸੀਂ ਦੇਖ ਸਕਦੇ ਹੋ ਨਿੰਬੂ ਕਾਫੀ ਗਲ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਢਾਈ ਕੁ ਚਮਚ ਦੇ ਕਰੀਬ ਇਹ ਮਸਾਲਾ ਜਿਹੜਾ ਬਣਾਇਆ ਉਹ ਐਡ ਕਰਾਂਗੇ। ਸਾਰਾ ਐਡ ਨਹੀਂ ਕਰਨਾ, ਢਾਈ ਚਮਚ ਦੇ ਕਰੀਬ ਮੈਂ ਐਡ ਕਰ ਦਿੱਤਾ। ਦੋ ਚਮਚ ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕੀਤਾ, ਇਹਨੂੰ ਬਹੁਤ ਵਧੀਆ ਕਲਰ ਦੇਣ ਦੇ ਲਈ। ਅੱਧਾ ਕੁ ਚਮਚ ਕਾਲਾ ਲੂਣ ਪਾ ਦਿੱਤਾ, ਹਾਜ਼ਮੇ ਦੇ ਵਾਸਤੇ ਬਹੁਤ ਵਧੀਆ ਹੁੰਦਾ। ਤੇ ਇੱਕ ਚਮਚ ਭੁੰਨੀ ਹੋਈ ਅਜਵਾਇਣ, ਸਾਬਤ ਅਜਵਾਇਣ ਜਿਹੜੀ ਉਹ ਪਾ ਦਿੱਤੀ ਹੈ। ਇਸ ਤਰ੍ਹਾਂ ਇਹ ਮਸਾਲਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਿਆਂਗੇ ਮਿਕਸ। ਤੇ ਹਜੇ ਆਪਾਂ ਇਹਨੂੰ ਨਾ, ਇਹ ਚੰਗੀ ਤਰ੍ਹਾਂ ਗਲਿਆ ਨਹੀਂ ਹੈਗਾ ਗਾ, ਇਹਨੂੰ ਦਿਨ ਦੇ ਵੇਲੇ ਧੁੱਪੇ ਰੱਖਣਾ ਤੇ ਸਵੇਰੇ ਸ਼ਾਮ ਇਹਨੂੰ ਹਿਲਾਉਂਦੇ ਰਹਿਣਾ। ਇਹਨੂੰ ਮੈਂ ਕੱਚ ਦੇ ਡੱਬੇ ਦੇ ਵਿੱਚ ਹਜੇ ਇਸ ਕਰਕੇ ਨਹੀਂ ਪਾ ਰਹੀ ਕਿਉਂਕਿ ਹਜੇ ਆਪਾਂ ਇਹਨੂੰ ਚਾਸ਼ਨੀ ਦੇ ਵਿੱਚ ਮਿਕਸ ਕਰਨਾ ਵਾ, ਤਾਂ ਇਸ ਕਰਕੇ ਇਹਨੂੰ ਨਾ ਇਸੇ ਤਰ੍ਹਾਂ ਹੀ ਓਪਨ ਹੀ ਪਿਆ ਰਹਿਣ ਦੇਣਾ ਵਾ। ਓਪਨ ਮਤਲਬ ਢੱਕ ਕੇ ਰੱਖਣਾ ਵਾ, ਡੱਬੇ ਦੇ ਵਿੱਚ ਨਹੀਂ ਪਾਇਆਗਾ। ਇਸ ਅਚਾਰ ਦੀ ਕੀ ਨਿਸ਼ਾਨੀ ਹੈ ਕਿ ਇਹ ਸਾਡਾ ਅਚਾਰ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਗਿਆ? ਜਦੋਂ ਤੁਹਾਡੇ ਜਿਹੜੇ ਨਿੰਬੂ ਆ ਉਹ ਚੰਗੀ ਤਰ੍ਹਾਂ ਗਲ ਜਾਣ। ਠੰਡ ਦੇ ਮੌਸਮ ਵਿੱਚ ਜਿਵੇਂ ਕਿ ਮੈਂ ਦੱਸਿਆ ਕਿ ਇਸ ਅਚਾਰ ਨੂੰ ਬਣਨ ਦੇ ਲਈ ਵੀਹ ਪੱਚੀ ਦਿਨ ਆਰਾਮ ਨਾਲ ਲੱਗ ਜਾਂਦੇ ਆ, ਤਾਂ ਇਸ ਕਰਕੇ ਥੋੜਾ ਸਬਰ ਰੱਖ ਕੇ ਤੁਸੀਂ ਇਹਨੂੰ ਬਸ ਸਵੇਰੇ ਸ਼ਾਮ ਹਿਲਾਉਂਦੇ ਰਹਿਣਾ ਤੇ ਦਿਨ ਦੇ ਵੇਲੇ ਧੁੱਪੇ ਰੱਖਦੇ ਰਹਿਣਾ ਵਾ। ਹੁਣ ਇਸ ਚੀਜ਼ ਦਾ ਕਿਵੇਂ ਪਤਾ ਲੱਗੇ ਕਿ ਸਾਡੇ ਜਿਹੜੇ ਨਿੰਬੂ ਆ ਉਹ ਅਚਾਰ ਵਾਸਤੇ ਰੈਡੀ ਹੋ ਗਏ ਆ, ਚਾਸ਼ਨੀ ਦੇ ਲਈ ਰੈਡੀ ਹੋ ਗਏ ਆ? ਤੁਸੀਂ ਨਿੰਬੂ ਜਿਹੜਾ ਹੈ ਉਹ ਦੇਖਣਾ ਇਸ ਤਰ੍ਹਾਂ ਚੱਕ ਕੇ ਕਿ ਇਹ ਚੰਗੀ ਤਰ੍ਹਾਂ ਗਲ ਜਾਣਾ ਚਾਹੀਦਾ ਵਾ। ਜੇ ਤੁਹਾਡਾ ਨਿੰਬੂ ਜਿਹੜਾ ਹੈ ਉਹ ਗਲ ਗਿਆ ਵਾ ਤਾਂ ਸਮਝ ਲਓ ਕਿ ਇਹ ਅਚਾਰ ਵਾਸਤੇ ਰੈਡੀ ਆ। ਇਹਦੇ 'ਚ ਹੁਣ ਤੁਸੀਂ ਜਿਹੜਾ ਮਿੱਠਾ ਹੈ, ਚਾਸ਼ਨੀ ਜਿਹੜੀ ਆ ਉਹ ਐਡ ਕਰ ਦੇਣੀ ਆ। ਜੇ ਇਸ ਤਰ੍ਹਾਂ ਨਾ ਗਲੇ ਤਾਂ ਫਿਰ ਤੁਸੀਂ ਇਹਨੂੰ ਇਦਾਂ ਹੀ ਪਿਆ ਰਹਿਣ ਦੇਣਾ। ਅੱਧਾ ਕਿਲੋ ਨਿੰਬੂ ਸੀ ਤੇ ਅੱਧਾ ਕਿਲੋ ਹੀ ਇਹਦੇ 'ਚ ਆਪਾਂ ਮਿੱਠਾ ਪਾਵਾਂਗੇ, ਯਾਨੀ ਦੀ ਢਾਈ ਸੌ ਗ੍ਰਾਮ ਗੁੜ, ਢਾਈ ਸੌ ਗ੍ਰਾਮ ਖੰਡ ਪਾ ਰਹੀ ਹਾਂ ਮੈਂ। ਪਹਿਲਾਂ ਅਸੀਂ ਗੁੜ ਨੂੰ ਮੈਲਟ ਕਰ ਲਵਾਂਗੇ। ਥੋੜਾ ਜਿਹਾ ਪਾਣੀ ਐਡ ਕੀਤਾ ਮੈਂ ਗੁੜ ਨੂੰ ਮੈਲਟ ਕਰਨ ਦੇ ਲਈ। ਤੇ ਜਦੋਂ ਸਾਡਾ ਗੁੜ ਜਿਹੜਾ ਹੈ ਉਹ ਸਲੋ ਫਲੇਮ ਦੇ ਉੱਪਰ ਮੈਲਟ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਖੰਡ ਪਾ ਦਿੱਤੀ ਆ। ਤੇ ਖੰਡ ਨੂੰ ਵੀ ਹੁਣ ਅਸੀਂ ਸਲੋ ਫਲੇਮ ਤੇ ਹੀ ਮੈਲਟ ਕਰਨਾ ਹੈ। ਜਦੋਂ ਸਾਡੀ ਖੰਡ ਜਿਹੜੀ ਆ ਉਹ ਮੈਲਟ ਹੋ ਜੂਗੀ ਤਾਂ ਆਪਾਂ ਇਹਦੇ ਵਿੱਚ ਨਿੰਬੂ ਜਿਹੜੇ ਆ ਉਹ ਐਡ ਕਰ ਦਿਆਂਗੇ। ਜਿਹੜੇ ਮਸਾਲੇ ਅਸੀਂ ਚਾਰ ਪੰਜ ਦਿਨਾਂ ਬਾਅਦ ਐਡ ਕੀਤੇ ਸੀ ਨਾ, ਉਹ ਤੁਸੀਂ ਇਸ ਸਟੇਜ ਤੇ ਵੀ ਐਡ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਇਹਨੂੰ ਤੁਸੀਂ ਮਿਡਲ ਦੇ ਵਿੱਚ ਇਹਦੇ 'ਚ ਮਸਾਲੇ ਐਡ ਕਰਨੇ ਆ। ਮਸਾਲੇ ਤੁਸੀਂ ਇਸ ਚਾਸ਼ਨੀ ਦੇ ਟਾਈਮ ਵੀ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਨਾ ਇਹਦੇ ਵਿੱਚ ਚੰਗੀ ਤਰ੍ਹਾਂ ਨਿੰਬੂ ਜਿਹੜੇ ਆ ਉਹ ਮਿਕਸ ਕਰ ਦਿਆਂਗੇ ਤੇ ਨਾਲ ਹੀ ਇਹਨੂੰ ਦੋ ਮਿੰਟ ਦੇ ਲਈ, ਜਦੋਂ ਇਹਦੇ 'ਚ ਉਬਾਲਾ ਆਉਣ ਲੱਗ ਜਾਵੇ ਨਾ ਚਾਸ਼ਨੀ ਦੇ ਵਿੱਚ ਨਿੰਬੂ ਐਡ ਕਰਨ ਤੋਂ ਬਾਅਦ, ਦੋ ਮਿੰਟ ਤੁਸੀਂ ਪਕਾਉਣਾ, ਬਹੁਤ ਜ਼ਿਆਦਾ ਨਹੀਂ ਪਕਾਉਣਾਗਾ, ਸਿਰਫ ਦੋ ਮਿੰਟ ਪਕਾਇਓ। ਤੇ ਜਾਂ ਫਿਰ ਤੁਸੀਂ ਇਹਦੀ ਨਿਸ਼ਾਨੀ ਇਹ ਰੱਖ ਸਕਦੇ ਹੋ ਕਿ ਇਹਦੇ 'ਚ ਇੱਕ ਤਾਰ ਦੀ ਚਾਸ਼ਨੀ ਜਿਹੜੀ ਆ ਉਹ ਬਣਨੀ ਸ਼ੁਰੂ ਹੋ ਜਾਂਦੀ ਆ ਜਾਂ ਪੂਰੀ ਤਰ੍ਹਾਂ ਬਣ ਜਾਂਦੀ ਇੱਕ ਤਾਰ ਦੀ ਚਾਸ਼ਨੀ, ਉਦੋਂ ਤੱਕ ਇਹਨੂੰ ਆਪਾਂ ਪਕਾਉਣਾ। ਤੇ ਇਹਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ, ਕਿਉਂਕਿ ਗੁੜ ਤੇ ਖੰਡ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਾਣੀ ਐਡ ਨਹੀਂ ਕੀਤਾ, ਇਸ ਕਰਕੇ ਇੱਕ ਤਾਰ ਦੀ ਚਾਸ਼ਨੀ ਬੜੀ ਜਲਦੀ ਬਣ ਜਾਂਦੀ ਆ। ਦੋ ਮਿੰਟ ਪਕਾਇਆ ਮੈਂ ਇਸ ਨੂੰ ਤੇ ਤੁਸੀਂ ਦੇਖ ਸਕਦੇ ਹੋ ਹਜੇ ਤਾਂ ਇਹ ਗਰਮ ਆ ਤਾਂ ਸ਼ਾਇਦ ਪਤਾ ਨਹੀਂ ਲੱਗ ਰਿਹਾ, ਮੈਂ ਤੁਹਾਨੂੰ ਸਾਈਡ ਤੇ ਕਰਕੇ ਦਿਖਾਉਂਦੀ, ਇੱਥੇ ਨਾ ਪ੍ਰੋਪਰ ਕਲੀਅਰ ਨਹੀਂ ਆ ਰਿਹਾ ਹੈਗਾ। ਇਹ ਦੇਖੋ, ਇੱਕ ਤਾਰ ਦੀ ਵਧੀਆ ਚਾਸ਼ਨੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਤਾਂ ਇਸ ਸਟੇਜ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਤੇ ਇਹਨੂੰ ਆਪਾਂ ਇਦਾਂ ਹੀ ਠੰਡਾ ਹੋਣ ਦੇ ਲਈ ਛੱਡ ਦਿਆਂਗੇ। ਓਪਨ ਹੀ ਪਿਆ ਰਹਿਣ ਦੇਣਾ, ਕਿਉਂਕਿ ਜੇ ਤੁਸੀਂ ਇਹਨੂੰ ਕਵਰ ਕਰ ਦੋਗੇ ਤਾਂ ਸਟੀਮ ਬਣ ਜਾਏਗੀ, ਪਾਣੀ ਆ ਜਾਏਗਾ ਇਹਦੇ ਵਿੱਚ। ਇਦਾਂ ਹੀ ਠੰਡਾ ਹੋਣ ਲਈ ਰੱਖ ਦੇਣਾ। ਜਦੋਂ ਤੁਹਾਡਾ ਇਹ ਅਚਾਰ ਠੰਡਾ ਹੋ ਗਿਆ ਤਾਂ ਇਹਨੂੰ ਤੁਸੀਂ ਕੱਚ ਦੇ ਬਰਤਮਾਨ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੁਹਾਡਾ ਭਾਂਡਾ ਜਿਹੜਾ ਹੈ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਜਿਸ ਦੇ ਵਿੱਚ ਤੁਸੀਂ ਅਚਾਰ ਪਾ ਰਹੇ ਹੋ, ਹੱਥ ਤੁਹਾਡੇ ਸੁੱਕੇ ਹੋਣੇ ਚਾਹੀਦੇ, ਪਾਣੀ ਨਹੀਂ ਲੱਗਣਾ ਚਾਹੀਦਾ, ਤਾਂ ਤੁਹਾਡਾ ਅਚਾਰ ਸਾਲੋਂ ਸਾਲ ਖਰਾਬ ਨਹੀਂ ਹੋਏਗਾ। ਸਿਰਫ ਇੱਕ ਵਾਰੀ ਅਚਾਰ ਬਣਾਉਂਦੇ ਸਮੇਂ ਇਹਨਾਂ ਗੱਲਾਂ ਦਾ ਧਿਆਨ ਰੱਖ ਲਓ ਤੇ ਫਿਰ ਅਚਾਰ ਨੂੰ ਕੋਈ ਕਿਤੇ ਵੀ ਖਰਾਬ ਨਹੀਂ ਹੁੰਦਾ। ਤੇ ਜਦ ਤੁਸੀਂ ਅਚਾਰ ਕੱਢਣਾ ਉਦੋਂ ਵੀ ਤੁਸੀਂ ਸੁੱਕੇ ਚਮਚ ਦੇ ਨਾਲ ਕੱਢਣਾ ਵਾ, ਗਿੱਲੇ ਹੱਥ ਇਹਨੂੰ ਬਿਲਕੁਲ ਨਹੀਂ ਲਾਉਣੇਗੇ। ਇਸ ਤਰ੍ਹਾਂ ਜੀ ਖੱਟਾ ਮਿੱਠਾ ਨਿੰਬੂ ਦਾ ਅਚਾਰ ਸਾਡਾ ਬਣ ਕੇ ਰੈਡੀ ਹੋ ਗਿਆ। ਬਹੁਤ ਹੀ ਹਾਜ਼ਮੇਦਾਰ ਤੇ ਬਹੁਤ ਹੀ ਟੇਸਟੀ ਬਣਦਾ ਵਾ ਤੇ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਸ ਅਚਾਰ ਨੂੰ ਬਣਾ ਸਕਦੇ ਹੋ। ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ। ਕਿਤੋਂ ਵੀ ਤੁਹਾਨੂੰ ਨਾ ਪਤਾ ਲੱਗੇ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ ਕਿ ਤੁਹਾਨੂੰ ਕਿੱਦਾਂ ਦੀ ਰੈਸਪੀ ਲੱਗੀ ਤੇ ਤੁਸੀਂ ਕਦੋਂ ਇਸ ਨੂੰ ਬਣਾ ਕੇ ਟਰਾਈ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।